P B Today channel ਤੇ ਖਬਰਾਂ ਦਾ ਸਿਲਸਿਲਾ ਜਾਰੀ ਹੈ। ਬਲਾਚੌਰ ਤੋਂ ਇੱਕ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੋਂ ਦੀ ਨਵੀਂ ਲੱਕੜ ਮੰਡੀ ਦੇ ਕੋਲ ਇੱਕ ਤੇਜ਼ ਰਫ਼ਤਾਰ ਬੇਕਾਬੂ ਹੋਈ ਅਲਟੋ ਕਾਰ ਮੋਟਰਸਾਈਕਲ ਨਾਲ ਟਕਰਾਉਂਦੀ ਹੋਈ ਇੱਕ ਦਰਖਤ ਵਿੱਚ ਇਸ ਕਦਰ ਵੱਜੀ ਕਿ ਕਾਰ ਦੇ ਪਰਖੱਚੇ ਹੀ ਉੱਡ ਗਏ। ਇਸ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਦੋ ਵਿਅਕਤੀ ਅਤੇ ਤਿੰਨ ਸਾਲਾਂ ਦਾ ਬੱਚਾ ਜ਼ਖਮੀ ਹੋ ਗਿਆ, ਜੋ ਆਪਣੇ ਪਿੰਡ ਮਹਾਲੋਂ ਨੂੰ ਜਾ ਰਹੇ ਸਨ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ, ਜਦੋਂ ਕਿ ਕਾਰ ਚਾਲਕ ਬਹੱਤਰ ਸਾਲਾ ਪਾਲ ਸਿੰਘ ਨਿਵਾਸੀ ਪਿੰਡ ਗਰਲੇ ਢਾਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਦੀ ਖਬਰ ਸੁਣਦੇ ਸਾਰ ਹੀ ਸੜਕ ਸੁਰੱਖਿਆ ਫੋਰਸ ਅਤੇ ਥਾਣਾ ਸਿਟੀ ਬਲਾਚੌਰ ਦੇ ਮੁੱਖ ਅਫਸਰ ਸਤਨਾਮ ਸਿੰਘ ਮੌਕੇ ਤੇ ਪੁੱਜੇ, ਜਿਨ੍ਹਾਂ ਨੇ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਲਾਚੌਰ ਵਿਖੇ ਰਖਵਾ ਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਨਾਮ ਜੀ?
ਮੇਰਾ ਨਾਮ ਕੁਲਦੀਪ ਹੈ ਜੀ।
ਭਾਈ, ਕਿੱਦਾਂ ਹੋਇਆ ਹਾਦਸਾ, ਪਤਾ ਲੱਗਿਆ ਕੁਛ?
ਮੈਂ ਐਕਚੁਅਲੀ ਜਾਲਲੇ ਤੋਂ ਆਂਦਾ ਪਿਆ ਸੀਗਾ।
ਹਾਂਜੀ।
ਤੇ ਆਂਦੇ ਨੂੰ ਜਿੱਦਾਂ ਮਤਲਬ ਦੇਖਿਆ ਹੈਗਾ, ਇੱਧਰ ਕਾਫੀ ਮੁੰਡੇ ਇਕੱਠੇ ਹੋਏ ਸੀਗੇ ਤੇ ਮੁੰਡਾ ਜਿਹੜਾ ਇੱਧਰਲੇ ਪਾਸੇ ਸੀਗਾ ਮਹਾਲੋਂ ਦਾ ਸੀਗਾ ਤੇ ਇਹ ਜ਼ਿਆਦਾ ਦਰਦਨਾਕ ਕਰਲਾ ਰਿਹਾ ਸੀਗਾ ਤੇ ਪਰਲੇ ਪਾਸੇ ਇੱਕ ਮੁੰਡਾ ਹੋਰ ਸੀਗਾ ਤੇ ਉਹਦਾ ਬੱਚਾ ਸੀਗਾ, ਪਤਾ ਨਹੀਂ ਕੌਣ ਸੀਗਾ ਨਾਲ ਉਹਨਾਂ ਦੇ ਬੱਚਾ ਸੀਗਾ। ਬੱਚਾ ਮੇਰੇ ਆਉਣ ਤੋਂ ਪਹਿਲਾਂ ਮੰਨ ਕੇ ਉਹਨਾਂ ਨੂੰ ਭੇਜ ਦਿੱਤਾ ਤੇ ਇਹ ਮੁੰਡਿਆਂ ਦੇ ਸੱਟਾਂ ਜ਼ਿਆਦਾ ਲੱਗੀਆਂ ਸੀ, ਐਂਬੂਲੈਂਸ ਦੀ ਵੇਟ ਕਰਦੇ ਪਏ ਸੀਗੇ। ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਐਂਬੂਲੈਂਸ ਤੁਸੀਂ ਕਿਸੇ ਨੇ ਕੀਤੀ ਕਾਲ? ਕਹਿੰਦੇ ਕੀਤੀ ਆ। ਮੈਨੂੰ ਤਕਰੀਬਨ ਪੰਦਰਾਂ ਮਿੰਟ ਲਗਭਗ ਹੋਣ ਲੱਗੇ ਸੀਗੇ ਖੜੇ ਨੂੰ, ਕੋਈ ਐਂਬੂਲੈਂਸ ਨਹੀਂ ਆਈ ਸੀ। ਫਿਰ ਮੈਂ ਸੈਣੀ ਹਸਪੀਟਲ ਫੋਨ ਕੀਤਾ, ਮੇਰੀ ਸ਼ਾਪ ਉਹਨਾਂ ਦੇ ਸਾਹਮਣੇ ਹੈਗੀ ਆ, ਤੇ ਉਹ ਮੁੰਡੇ ਐਂਬੂਲੈਂਸ ਲੈ ਕੇ ਆ ਰਹੇ ਸੀਗੇ ਤੇ ਜਾਨੂੰ ਤਿਆਗੀ ਹਸਪੀਟਲ ਤੋਂ ਐਂਬੂਲੈਂਸ ਆ ਗਈ ਤੇ ਜਿਹੜਾ ਇੱਧਰਲਾ ਮੁੰਡਾ ਸੀਗਾ ਇਹਨੂੰ ਤਿਆਗੀ ਵਾਲੀ ਅਹ, ਤਿਆਗੀ ਹਸਪੀਟਲ ਵਾਲੀ ਐਂਬੂਲੈਂਸ ਵਿੱਚ ਪਾਇਆ ਤੇ ਨਾਲ ਕੰਟਰੋਲ ਰੂਮ ਤੋਂ ਵੀ ਮਤਲਬ ਜਿਹੜੇ ਹਾਈਵੇ ਕੰਟਰੋਲਿੰਗ ਵਾਲੇ ਹੈਗੇ ਆ ਤੇ ਉਹ ਮੁੰਡੇ ਵੀ ਆ ਗਏ ਸੀਗੇ ਤੇ ਉਹਨਾਂ ਦੀ ਗੱਡੀ ਆਈ ਹੈ ਤੇ ਉਹਨਾਂ ਦੇ ਵਿੱਚ ਦੂਸਰੇ ਮੁੰਡੇ ਨੂੰ ਉਹਨੂੰ ਪਾਇਆ ਹੈਗਾ ਤੇ ਹੁਣ ਉਹ ਸਿਵਲ ਹਸਪੀਟਲ ਹੈ ਕਿੱਥੇ ਕੇ ਪਤਾ ਨਹੀਂ ਆ।
ਪਤਾ ਲੱਗਿਆ ਹਾਦਸਾ ਕਿੱਦਾਂ ਹੋਇਆ ਇਹ?
ਹਾਦਸਾ ਭਾਜੀ ਇਹ ਮੁੰਡੇ ਸ਼ਾਇਦ ਉਧਰੋਂ ਆ ਰਹੇ ਸੀਗੇ Balachaur ਵਾਲੀ ਸਾਈਡ ਤੋਂ, ਜਿਹੜੇ ਆ ਮੋਟਰਸਾਈਕਲ ਵਾਲੇ ਆ, ਤੇ ਇਹ ਜਿਹੜਾ ਗੱਡੀ ਵਾਲਾ ਉਧਰ ਨੂੰ ਜਾ ਰਿਹਾ ਸੀਗਾ Balachaur ਵਾਲੀ ਸਾਈਡ ਨੂੰ ਤੇ ਉਹ ਤਾਂ ਹੁਣ ਮੈਨੂੰ ਜਦੋਂ ਮੈਂ ਆਇਆ ਤੇ ਔਨ the spot dead ਹੀ ਸੀਗਾ।
ਕਿਹੜੇ ਕਿਹੜੇ ਵਾਲੇ? ਠੀਕ ਹੈ ਜੀ।
ਮਤਲਬ ਗੱਡੀ ਤੇ ਗੱਡੀ 'ਚ ਉਸ ਵੇਲੇ ਤਾਂ ਇੱਕੋ ਹੀ ਸੀਗਾ ਜੀ, ਉਹ ਬੰਦਾ ਜਿਹੜਾ ਵਿੱਚ ਪਿਆ ਹੈਗਾ ਨਾ, ਤੇ ਉਹ ਹੁਣ ਬੱਚਾ ਇਹਨਾਂ ਮੁੰਡਿਆਂ ਦਾ ਸੀਗਾ ਜਿਹੜੇ ਨਾਲ ਸੀ ਮੋਟਰਸਾਈਕਲ ਵਾਲਿਆਂ ਦਾ।
ਗੱਡੀ ਵਿੱਚ ਕਿੰਨੇ ਜਣੇ ਸਵਾਰ ਸੀਗੇ? ਤੇ ਪਤਾ ਲੱਗਿਆ ਇੱਕ ਛੋਟਾ ਬੱਚਾ ਵੀ ਸੀਗਾ ਕੋਈ ਜਿਹੜਾ ਮੋਟਰਸਾਈਕਲ ਤੇ? ਇਹ ਠੀਕ ਸੀਗੇ ਭਾਜੀ ਜਦੋਂ ਲੈ ਕੇ ਗਏ?
ਇਹ ਇਹ ਮੁੰਡੇ ਠੀਕ ਸੀਗੇ ਪਰ ਸੱਟਾਂ ਬਹੁਤ ਜ਼ਿਆਦਾ ਸੀਗੇ ਇਹਨਾਂ ਦੇ, ਫ੍ਰੈਕਚਰ ਵਗੈਰਾ ਮਤਲਬ ਲੱਤਾਂ ਵਿੱਚ ਜ਼ਿਆਦਾ ਸੀਗੇ ਤੇ ਇੱਕ ਦੀ ਤਾਂ ਬਾਂਹ ਟੁੱਟੀ ਹੋਈ ਆ ਤੇ ਇੱਕ ਦੀ ਦੋ ਤਿੰਨ ਜਗ੍ਹਾ ਤੋਂ ਲੱਤ ਟੁੱਟੀ ਹੋਈ ਆ। ਤੇ ਜਦੋਂ ਗੱਡੀ ਵਿੱਚ ਪਾਇਆ ਨਾ ਤਾਂ ਉਸ ਵੇਲੇ ਉਹਦੇ ਪੈਰ ਲਮਕ ਰਿਹਾ ਸੀਗਾ ਤੇ ਪੱਟ ਤੋਂ ਬਹੁਤ ਜ਼ਿਆਦਾ ਦਰਦ ਮੰਨ ਰਿਹਾ ਸੀ ਮੁੰਡਾ।
ਪਤਾ ਲੱਗਿਆ ਗੱਡੀ ਵਾਲਾ ਜਿਹੜਾ ਸੀਗਾ ਉਹਦਾ ਉਹਦੇ ਡੈਥ ਹੋ ਗਈ ਹੈ ਮੌਕੇ ਤੇ।
ਉਹ ਜਦੋਂ ਮੈਂ ਆਇਆ ਪੂਰਾ ਮਤਲਬ ਕਿ ਨਾ ਨੂੰ ਹੋਸ਼ ਸੀਗੀ, ਜਦ ਮੁੰਡੇ ਨੇ ਇੱਥੇ ਨੱਕ ਤੇ ਹੱਥ ਰੱਖ ਕੇ ਦੇਖਿਆ ਤਾਂ ਉਹ ਕਹਿੰਦਾ ਵੀ ਸਾਹ ਹੈ ਨਹੀਂ ਗੇ ਇਹਦੇ, ਤਾਂ ਮੇਰੇ ਖਿਆਲ ਨਾਲ ਉਹ ਡੈੱਡ ਸੀਗਾ। ਹੁਣ ਮਤਲਬ ਕਨਫਰਮ ਹੀ ਹੈਗਾ ਵੀ ਉਹ ਡੈੱਡ ਹੈ।
ਕਿੱਦਾਂ ਹੋਇਆ ਜੀ?
ਇਹ ਆਪਣੇ ਪੰਜ ਸੱਤ ਮਿੰਟ ਪਹਿਲਾਂ ਜਿਹੜੀ ਹੈ ਸੂਚਨਾ ਪ੍ਰਾਪਤ ਹੋਈ ਥਾਣੇ ਆਪਣੇ ਰਾਧਾ ਸਵਾਮੀ ਭਵਨ ਦੇ ਲਾਗੇ ਆ ਲੱਕੜ ਮੰਡੀ ਦੇ ਵਿਚਕਾਰ ਇੱਕ ਕਾਰ ਤੇ ਮੋਟਰਸਾਈਕਲ ਸਵਾਰਾਂ ਦਾ ਆਪਸੀ ਐਕਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਤੁਰੰਤ ਮੈਂ ਇੱਥੇ ਆਪ ਮੌਕੇ ਤੇ ਹਾਜ਼ਰ ਆਇਆ ਤੇ ਜਿਹੜਾ ਕਾਰ ਸਵਾਰ ਸੀਗਾ, ਇਹ ਠਠਿਆਲੇ ਢਾਹਾਂ ਦਾ ਰਹਿਣੇ ਵਾਲਾ ਦੱਸਿਆ ਜਾ ਰਿਹਾ ਤੇ ਇਹ ਆਪਣੀ ਗ- ਗੱਡੀ ਲੈ ਕੇ ਜਾ ਰਿਹਾ ਸੀ Balachaur ਸਾਈਡ ਤੇ। ਬਾਈਕ ਸਵਾਰ ਜਿਹੜੇ ਸੀਗੇ, ਉਹ Balachaur ਤੋਂ ਤੇ ਆਪਣੇ ਪਿੰਡ ਇੱਧਰ ਕੋਈ ਜਾ ਰਹੇ ਸੀਗੇ, ਅਹ ਮਹਾਲੋਂ ਦੇ ਦੱਸੇ ਜਾ ਰਹੇ ਇਹ। ਇਹ ਤੇ ਦੋ ਸਵਾਰ ਸੀਗੇ, ਇੱਕ ਬੱਚਾ ਇਹਨਾਂ ਦੇ ਕੋਲ ਸੀ। ਇਹਨਾਂ ਦਾ ਆਪਸੀ ਕੋਈ ਮਿਸ ਅੰਡਰਸਟੈਂਡਿੰਗ ਹੋਣ ਕਰਕੇ ਐਕਸੀਡੈਂਟ ਵਾਪਰ ਗਿਆ ਤੇ ਬਾਈਕ ਸਵਾਰਾਂ ਦੇ ਤਾਂ ਇੰਜਰਡ ਹੋ ਗਏ ਆ, ਇਹਨਾਂ ਨੂੰ ਅਸੀਂ ਹਸਪੀਟਲ ਪਹੁੰਚਾ ਦਿੱਤਾ ਹੈ। ਤੇ ਜਿਹੜਾ ਕਾਰ ਸਵਾਰ ਸੀਗਾ, ਉਹਦੀ ਕਾਰ ਉਹਦੀ ਡਿਸਬੈਲੈਂਸ ਹੋਣ ਤੋਂ ਬਾਅਦ ਇੱਕ ਦਰਖਤ ਦੇ ਵਿੱਚ ਸਾਈਡ ਤੇ ਵੱਜੀ ਆ ਤੇ ਜਿਹਦੇ ਨਾਲ ਉਹਦੇ ਹੈਡ ਇੰਜਰੀ ਹੋਈ ਆ। ਉਹਨੂੰ ਬਾਹਰ ਕੱਢਿਆ ਜਦੋਂ ਤੱਕ ਤੇ ਉਹਦੀ ਮੌਕੇ ਤੇ ਡੈਥ ਹੋ ਚੁੱਕੀ ਆ ਤੇ ਅਸੀਂ ਉਹਦੀ ਬਾਡੀ ਨੂੰ ਵੀ ਉਹਦੇ ਪਰਿਵਾਰ ਦੇ ਵਿਅਕਤੀਆਂ ਨੂੰ ਵੇਟ ਕਰ ਰਹੇ ਆ, ਲੋਕਲ ਹੈਗੇ ਆ, ਤੇ ਬਾਡੀ ਨੂੰ ਵੀ ਉਹਨੂੰ ਆਪਾਂ ਸਿਵਲ ਹਸਪਤਾਲ ਮੋਰਚਰੀ ਸ਼ਿਫਟ ਕਰਾ ਰਹੇ ਆ।
ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਹਾਦਸੇ ਹੁੰਦੇ ਆ, ਕੀ ਅਵੇਅਰ ਕਰਨਾ ਚਾਹੁੰਦੇ ਹੋ ਜਨਤਾ ਨੂੰ ਤੁਸੀਂ?
ਅਵੇਅਰਨੈਸ ਇੱਕ ਤਾਂ ਲੋਕਾਂ ਦੇ ਵਿੱਚ ਤੇਜ਼ੀ ਬਹੁਤ ਜ਼ਿਆਦਾ ਹੈਗੀ ਆ ਤੇ ਫਟਾਫਟ ਜਲਦੀ ਜਲਦੀ ਜਿਹੜਾ ਹੈ ਉਹ ਪਹੁੰਚਿਆ ਜਾਵੇ ਤੇ ਦੂਸਰਾ ਥੋੜਾ ਤੁਹਾਨੂੰ ਪਤਾ ਹੀ ਆ, ਲੋਕ ਜਿਹੜੇ ਆ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਵਿੱਚ ਐਕਸੀਡੈਂਟ ਨੂੰ, ਹਾਦਸੇ ਨੂੰ ਜਿਹੜਾ ਉਹ ਅੰਜਾਮ ਦੇ ਦਿੰਦੇ ਆ ਤੇ ਜਿਹਦੇ ਵਿੱਚ ਪਰਿਵਾਰਾਂ ਦਾ, ਜੀਆਂ ਦਾ ਨੁਕਸਾਨ ਵੀ ਹੁੰਦਾ ਹੈ।